ਸਸ਼ਿਆ ਕਾਲਸ ਕਾਈ ਨਿਊਜ਼ ਪੰਜਾਬ ਦੇ ਕਰਿਓ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ ਪੰਜਾਬ ਦੇ ਵਿੱਚ 1 ਮਈ ਨੂੰ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ ਤੇ ਸਿਆਸੀ ਪਾਰਟੀਆਂ ਦੇ ਵੱਲੋਂ ਚੋਣ ਪ੍ਰਚਾਰ ਵੀ ਜੋਰਾਂ ਤੇ ਹੈ ਸੋ ਤੋਂ ਬੀਤੇ ਦਿਨੀ ਮੱਖ ਮੰਤਰੀ ਭਗਵੰਤ ਮਾਨ ਜਿੱਥੇ ਆਪਣੇ ਉਮੀਦਵਾਰਾਂ ਦੇ ਲਈ ਚੋਣ ਪ੍ਰਚਾਰ ਕਰਦੇ ਹੋਏ ਚੋਣ ਮੈਦਾਨ ਦੇ ਵਿੱਚ ਨੇ ਤੇ ਉੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਹੁਣ ਪੰਜਾਬ ਦੇ ਵਿੱਚ ਆਪਣੇ ਉਮੀਦਵਾਰਾਂ ਦਾ ਹੌਸਲਾ ਵਧਾਉਣ ਦੇ ਲਈ ਆ ਰਹੇ ਨੇ ਸੋ ਇਸੇ ਕੜੀ ਤਹਿਤ ਮੱਖ ਮੰਤਰੀ ਭਗਵੰਤ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਵੀ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਇਸੇ ਕੜੀ ਤਹਿਤ ਗੁਰਪ੍ਰੀਤ ਕੌਰ ਊਰੀ ਸੰਗਰੂਰ ਪਹੁੰਚੇ ਨੇ ਜਿੱਥੇ ਉਹਨਾਂ ਦੇ ਵੱਲੋਂ ਮੀਤਹੇਰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ ਤੇ ਮੀਤਹੇਰ ਦੇ ਲਈ ਮੰਗੀਆਂ ਗਈਆਂ ਦੇਖੋ ਜੀ ਪਹਿਲਾਂ ਤਾਂ ਧੂਰੀ ਵਾਸੀਆਂ ਦਾ ਬਹੁਤ-ਬਹੁਤ ਧੰਨਵਾਦ ਸਾਰੇ ਕੈਂਪਰਸ ਸਕੂਲ ਦੇ ਟੀਚਰਸ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਸਾਥ ਦਿੱਤਾ ਜੀ ਸੋ ਇਦਾਂ ਹੀ ਸਾਥ ਦਿੰਦੇ ਰਹਿਣ ਜਿਹੜੇ ਅੱਗੇ ਆਉਣ ਵਾਲੇ ਇਲੈਕਸ਼ਨ ਹੈ ਇੱਕ ਜ਼ੂਮ ਤੋਂ ਵੱਧ ਤੋਂ ਵੱਧ ਵੋਟਾਂ ਪਾ ਕੇ ਧੂਰੀ ਤੋਂ ਮੀਤheer ਜੀ ਨੂੰ ਜਿਤਾ ਕੇ ਭੇਜਣੀ ਸੀ ਸਾਡੀ ਮੰਗ ਹੈ ਧੂਰੀ ਤੋਂ ਹਲਕਾ ਵਾਸੀ ਨੂੰ ਵੀ ਅਪੀਲ ਕਰਨਾ ਚਾਹੁੰਦੇ ਆ ਕਿ ਵੱਧ ਤੋਂ ਵੱਧ voting ਕਰਨ ਜੀ ਇੱਕ ਤਰੀਕ ਨੂੰ ਜਾ ਕੇ ਤੇ ਝਾੜੂ ਦੇ ਜਿਹੜੇ ਨਿਸ਼ਾਨ ਤੇ ਵੋਟ ਪਾ ਕੇ ਆਉਣ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ ਦੀ ਆਮਦੂ ਪਾਰਟੀ ਨੂੰ ਪੈਨ ਤੁਸੀਂ ਪਿੰਡ ਪਿੰਡ ਵੀ ਗਏ ਹੋ ਸ਼ਹਿਰ ਸ਼ਹਿਰ ਵੀ ਗਏ ਹੋ ਕਿੱਦਾਂ ਦਾ ਮਾਹੌਲ ਨੌਜਵਾਨਾਂ ਚ ਕਿੰਨਾ ਕੁਸ਼ਾ ਪੈ ਜਾ ਰਿਹਾ ਦੇਖੋ ਜੀ ਬਹੁਤ ਵਧੀਆ ਮਾਹੌਲ ਹੈ ਜਿਹੜੇ ਕਮਾਂ ਦੇ ਤਹਿਤ ਅਸੀਂ ਇਲੈਕਸ਼ਨ ਲੜ ਰਹੇ ਹਾਂ ਅਸੀਂ ਕੋਈ ਪੋਨਾਂ ਦੇ ਕੰਮ ਹੋ ਰਹੇ ਨੇ ਉਸੇ ਆਧਾਰ ਤੇ ਵੋਟਾਂ ਮੰਗ ਰਹੇ ਹਾਂ ਲੋਕਾਂ ਤੋਂ ਤੇ ਲੋਕਾਂ ਦਾ ਉਤਸ਼ਾਹ ਬਹੁਤ ਵਧੀਆ ਹੈ ਤੇ ਸਾਥ ਦੇ ਰਹੇ ਨੇ ਜੀ ਕੀ ਪੈਨ ਤੁਸੀਂ ਮਲਕੀ ਜਿਹੜਾ ਜ਼ੋਨ ਪਤ ਚਾਰਾ ਹੈ ਇਹ ਲਗਾਤਾਰ ਥੋੜਾ ਜਾਰੀ ਰਹੇਗਾ ਬਿਲਕੁਲ ਜੀ ਜੇ ਪੈਨ ਪਰਵਾਹ ਦਾ ਸਾਥ ਹੋਵੇ ਤਾਂ ਇਦਾਂ ਹੀ ਜਾਰੀ ਰਹੂਗਾ ਜੀ ਵੋਟਾਂ ਦਾ ਜਿਹੜਾ ਚਾਹਾਂਗੇ ਸਾਰੇ ਪਿੰਡਾਂ 'ਚ ਜਾਵਾਂਗੇ ਪੰਜਾਬ ਦੇ ਮੁੱਖ ਮੰਤਰੀ ਉੱਤਪਾਦ ਖੁਮਾਨ ਸਿੰਘ ਮਾਨ ਬੋਲੋ ਜਿਹੜਾ ਚੋਰ ਪੱਤਾ ਚੋਰਾ ਦੇ ਕਿੱਤਾ ਯਾਰਿਆ ਕਿ ਉਹ ਇਸ ਤਰ੍ਹਾਂ ਮਲਗੀ ਧੂਰੀ ਵੀ ਅੱਗੇ ਚੋਂ ਬਿਲਕੁਲ ਜੀ ਧੂਰੀ ਸਾਡਾ ਘਰ ਹੈ ਹੁਣ ਤਾਂ ਕਿਉਂ ਨਹੀਂ ਆਉਣਗੇ ਜਰੂਰ ਆ ਕੇ ਜਾਣਗੇ ਉਹਨਾਂ ਦੇ ਰਿਜੇਵੇ ਥੋੜੇ ਜ਼ਿਆਦਾ ਨੇ ਸਾਰੇ ਪੰਜਾਬ 'ਚ ਜਾਣਾ ਪੈਂਦਾ ਸੋ ਧੂਰੀ ਵੀ ਆਉਣਗੇ